ਹਰੀਆਂ ਵੇਲਾਂ ਪਾਤਸ਼ਾਹੀ ਸੱਤਵੀਂ ਦੇ ਦਰਸ਼ਨ ਕਰ ਰਹੇ ਹਾਂ। ਇੱਥੋਂ ਆਪਾਂ ਬੈਕ ਸਾਈਡ ਇੱਥੇ ਇੱਕ ਗੁਰਦੁਆਰਾ ਸਾਹਿਬ ਹੈਗਾ ਜੋ ਸ਼ਹੀਦਾਂ ਦਾ ਗੁਰਦੁਆਰਾ ਹੈ। ਪਿੱਛੇ ਮੇਰੇ ਰਸਤਾ ਜਾ ਰਿਹਾ। ਇੱਥੇ ਬਾਬਾ ਸਾਹਿਬਜ਼ਾਦਾ ਅਜੀਤ ਸਿੰਘ ਜੀ ਆਏ ਸੀਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲੇ vlog ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਗੁਰਦੁਆਰਾ ਹਰੀਆਂ ਵੇਲਾਂ ਸਾਹਿਬ ਦਰਸ਼ਨ ਕਰਨ ਜਾ ਰਹੇ ਹਾਂ, ਜਿੱਥੇ ਸੱਤਵੇਂ ਗੁਰੂ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਆਏ ਸਨ। ਇਹ ਗੁਰਦੁਆਰਾ ਸਾਹਿਬ ਤਰਨਾ ਦਲ ਨਿਹੰਗ ਸਿੰਘ ਜਥੇਬੰਦੀ ਦਾ ਹੈੱਡਕੁਆਟਰ ਵੀ ਹੈ, ਜੋ ਕਿ 18ਵੀਂ ਸਦੀ ਦੇ ਵਿੱਚ ਸ਼ੁਰੂ ਹੋਈ ਸੀ। ਤੁਸੀਂ ਦਰਸ਼ਨ ਕਰ ਰਹੇ ਹੋ ਹਰੀਆਂ ਵੇਲਾਂ, ਜਿਸ ਨੂੰ ਗੁਰੂ ਸਾਹਿਬ ਨੇ ਵਰ ਦਿੱਤਾ ਸੀਗਾ ਕਿ ਇਹ ਵੇਲਾਂ ਸਦਾ ਹਰੀਆਂ ਰਹਿਣਗੀਆਂ, ਜੋ ਇੱਥੇ ਸੇਵਾ ਕਰੇਗਾ ਉਸ ਦਾ ਮਨ ਅਤੇ ਤਨ ਵੀ ਹਰਿਆ ਰਹੇਗਾ।
ਸਾਨੂੰ ਸਾਰਿਆਂ ਨੂੰ ਇੱਥੇ ਦੇ ਇਤਿਹਾਸ ਬਾਰੇ ਪਤਾ ਕਿ ਇੱਥੇ ਗੁਰੂ ਸਾਹਿਬ ਨੇ ਇੱਥੇ ਠਹਿਰਾਵ ਕੀਤਾ ਸੀਗਾ। ਇੱਥੇ ਬਲੱਗਣ ਦਾਸ ਜੀ ਰਹਿੰਦੇ ਸੀਗੇ ਜਿਹੜੇ, ਉਹਨਾਂ ਦੇ ਕੋਲ ਰਹੇ ਸੀਗੇ। ਉਹਨਾਂ ਨੇ ਕਾਫੀ ਸੇਵਾ ਕੀਤੀ ਸੀਗੀ ਗੁਰੂ ਮਹਾਰਾਜ ਦੀ। ਗੁਰੂ ਮਹਾਰਾਜ ਦੇ ਘੋੜੇ ਨੇ ਇੱਥੇ ਹਰੀਆਂ ਵੇਲਾਂ ਖਾਧੀਆਂ ਸੀਗੀਆਂ, ਜੋ ਦੇਖ ਕੇ ਗੁਰੂ ਸਾਹਿਬ ਨੇ ਕਿਹਾ ਸੀਗਾ ਕਿ ਬੜੇ ਪ੍ਰਸੰਨ ਹੋਏ ਸੀਗੇ ਕਿ ਘੋੜਾ ਸਾਡਾ ਬੜਾ ਪ੍ਰਸੰਨ ਹੋਇਆ। ਉਹਨੂੰ ਦੇਖ ਕੇ, ਘੋੜੇ ਨੂੰ ਦੇਖ ਕੇ ਗੁਰੂ ਮਹਾਰਾਜ ਵੀ ਪ੍ਰਸੰਨ ਹੋਏ। ਤਾਂ ਉਹ ਜਿਹੜੀਆਂ ਹਰੀਆਂ ਵੇਲਾਂ ਜਿਹੜੀਆਂ ਬਲੱਗਣ ਦਾਸ ਨੇ ਪੱਟ ਕੇ ਪਾਈਆਂ ਸੀਗੀਆਂ ਘੋੜੇ ਨੂੰ, ਉਹ ਜਿਹੜੀਆਂ ਅਸੀਂ ਦਰਸ਼ਨ ਹੁਣੇ ਕੀਤੇ ਹੈਗੇ ਆ, ਉਹ ਜਿਹੜੀਆਂ ਹਰੀਆਂ ਵੇਲਾਂ ਹਜੇ ਵੀ ਉਸੇ ਤਰ੍ਹਾਂ ਹਰੀਆਂ ਹਨ। ਗੁਰੂ ਮਹਾਰਾਜ ਨੇ ਇੱਥੇ ਵਰ ਦਿੱਤਾ ਸੀਗਾ ਕਿ ਜਿਹੜਾ ਇੱਥੇ ਆ ਕੇ ਸੇਵਾ ਕਰੂਗਾ ਸੱਚੇ ਦਿਲੋਂ, ਉਹਦਾ ਮਨ ਵੀ ਹਰਿਆ ਰਹੂਗਾ, ਉਹਦਾ ਸਰੀਰ ਵੀ ਹਰਿਆ ਰਹੂਗਾ। ਮਹਾਰਾਜ ਦੀ ਕਾਫੀ ਟਾਈਮ ਤੋਂ।
ਜਦੋਂ ਅਸੀਂ ਹੁਸ਼ਿਆਰਪੁਰ ਤੋਂ chandigarh ਰੋਡ 'ਤੇ ਜਾਂਦੇ ਹਾਂ, ਰਿਆਤ ਬਾਹਰਾ ਕਾਲਜ ਲੰਘ ਕੇ ਪਿੰਡ ਚੱਗਰਾ ਆਉਂਦਾ ਹੈ, ਉਸ ਦੇ ਕੁਝ ਮੀਟਰ ਅੱਗੇ ਹੀ ਸੱਜੇ ਹੱਥ ਨੂੰ ਇਹ ਬੋਰਡ ਲੱਗਾ ਹੋਇਆ ਹੈ, ਗੁਰਦੁਆਰਾ ਹਰੀਆਂ ਵੇਲਾਂ ਪਾਤਸ਼ਾਹੀ ਸੱਤਵੀਂ। ਗੁਰੂ ਹਰਿਰਾਏ ਸਾਹਿਬ ਜੀ ਕੀਰਤਪੁਰ ਸਾਹਿਬ ਤੋਂ ਚੱਲ ਕੇ ਇੱਥੇ ਆਏ ਸਨ। ਜਦੋਂ ਗੁਰੂ ਸਾਹਿਬ ਕੀਰਤਪੁਰ ਸਾਹਿਬ ਤੋਂ ਚੱਲ ਕੇ ਇੱਥੇ ਆਏ, ਗੁਰੂ ਸਾਹਿਬ ਜੀ ਦੇ ਨਾਲ 2200 ਦੇ ਕਰੀਬ ਘੋੜੇ ਸਨ। ਰਸਤੇ ਦੇ ਵਿੱਚ ਦੂਰੋਂ ਹੀ ਨਿਸ਼ਾਨ ਸਾਹਿਬ ਦਿਖਣ ਲੱਗ ਜਾਂਦੇ ਹਨ ਅਤੇ ਇਹ ਦ੍ਰਿਸ਼ ਬਹੁਤ ਹੀ ਸੋਹਣਾ ਲੱਗਦਾ ਹੈ। ਸਾਰੇ ਪਾਸੇ ਦਰੱਖਤ ਹੀ ਦਰੱਖਤ ਲੱਗੇ ਹੋਏ ਹਨ। ਇਸ ਅਸਥਾਨ 'ਤੇ ਗੁਰੂ ਸਾਹਿਬ 3 ਦਿਨ ਰਹੇ। ਜਦੋਂ ਅਸੀਂ ਅੱਗੇ ਵਧਦੇ ਹਾਂ ਤਾਂ ਸਭ ਤੋਂ ਪਹਿਲਾਂ ਇਤਿਹਾਸਿਕ ਮੋਤੀ ਸਰੋਵਰ ਦਾ ਬੋਰਡ ਆਉਂਦਾ ਹੈ, ਜੋ ਕਿ ਖੱਬੇ ਹੱਥ ਨੂੰ ਰਸਤਾ ਮੁੜਦਾ ਹੈ। ਇਹ ਰਸਤਾ ਚੱਬੇਵਾਲ ਨੂੰ ਵੀ ਅੱਗੇ ਨਿਕਲਦਾ ਹੈ। ਸਭ ਤੋਂ ਪਹਿਲਾਂ ਅਸੀਂ ਸਰੋਵਰ ਦੇ ਦਰਸ਼ਨ ਕਰਨ ਜਾਵਾਂਗੇ। ਇੱਥੇ ਮੱਸਿਆ 'ਤੇ ਅਤੇ ਵਿਸਾਖੀ 'ਤੇ ਬਹੁਤ ਸਾਰੀਆਂ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਹਨ, ਇਸ਼ਨਾਨ ਕਰਦੀਆਂ ਹਨ। ਇਸ ਸਾਈਡ ਨੂੰ ਬਹੁਤ ਸਾਰੇ ਮੋਰ ਵੀ ਦੇਖਣ ਨੂੰ ਮਿਲਣਗੇ। ਮੋਰਾਂ ਦੀ ਆਵਾਜ਼ ਨਾਲ ਇੱਦਾਂ ਲੱਗੂਗਾ ਕਿ ਜਿੱਦਾਂ ਅਸੀਂ ਵਾਹਿਗੁਰੂ ਜੀ ਦੇ ਹੋਰ ਕਰੀਬ ਆ ਗਏ ਹੁੰਦੇ ਹਾਂ। ਸਾਰੇ ਪਾਸੇ ਦਰੱਖਤ ਹੀ ਦਰੱਖਤ ਮਿਲਣਗੇ, ਹਰਿਆਲੀ ਹੀ ਹਰਿਆਲੀ ਮਿਲੂਗੀ। ਸਰੋਵਰ ਦੇ ਲਾਗੇ ਤਾਂ ਅੰਬਾਂ ਦੇ ਦਰੱਖਤਾਂ ਨਾਲ ਇੱਦਾਂ ਦਾ ਮਾਹੌਲ ਬਣਿਆ ਹੁੰਦਾ ਹੈ ਕਿ ਜਿੱਦਾਂ ਕਿ ਅਸੀਂ ਬਹੁਤ ਜ਼ਿਆਦਾ ਨੇਚਰ ਦੇ ਕਰੀਬ ਆਏ ਹੁੰਦੇ ਹਾਂ, ਬਹੁਤ ਜ਼ਿਆਦਾ ਵਾਹਿਗੁਰੂ ਦੇ ਕਰੀਬ ਆਏ ਹੁੰਦੇ ਹਾਂ। ਇਹ ਜੋ ਰਸਤਾ ਜਾ ਰਿਹਾ ਹੈ ਖੱਬੇ ਹੱਥ ਨੂੰ, ਇਹ ਸਿੱਧਾ ਪੱਕੀ ਚੱਬੇਵਾਲ ਨੂੰ ਬਣੀ ਹੋਈ ਹੈ, ਜੋ ਕਿ chandigarh ਰੋਡ 'ਤੇ ਜਾ ਕੇ ਨਿਕਲਦੀ ਹੈ। ਇਹ ਰਸਤਾ ਇਹ ਨਿਕਲਦਾ ਹੈ।
ਸਰੋਵਰ ਦੇ ਬਾਹਰਲਾ ਦ੍ਰਿਸ਼ ਦੇਖ ਕੇ ਬਹੁਤ ਹੀ ਮਨ ਖੁਸ਼ ਹੁੰਦਾ ਹੈ। ਇੱਥੇ ਅੰਬਾਂ ਦੇ ਦਰੱਖਤ ਬਹੁਤ ਲੱਗੇ ਹੋਏ ਹਨ। ਸਰੋਵਰ ਦੀ ਬਾਊਂਡਰੀ ਦੇ ਅੰਦਰ ਵੀ ਬਹੁਤ ਸਾਰੇ ਅੰਬਾਂ ਦੇ ਦਰੱਖਤ ਲੱਗੇ ਹੋਏ ਹਨ। ਇਸ ਸਰੋਵਰ ਦਾ ਤੁਸੀਂ ਇਤਿਹਾਸ ਪੜ੍ਹ ਸਕਦੇ ਹੋ।
ਇਹ ਤੁਸੀਂ ਮੇਨ ਸਰੋਵਰ ਦੇ ਦਰਸ਼ਨ ਕਰ ਰਹੇ ਹੋ। ਇਹਦੇ ਪਿੱਛੇ ਸੱਜੇ ਹੱਥ ਨੂੰ ਤੁਸੀਂ ਜਾਓਗੇ ਤਾਂ ਬੈਕ ਸਾਈਡ 'ਤੇ ਇੱਕ ਬੋਰਡ ਲੱਗਾ ਹੋਇਆ ਜਿੱਥੇ ਮੋਤੀ ਸਰੋਵਰ ਨਾਮ ਦਾ ਬੋਰਡ ਹੈਗਾ। ਮੰਨਿਆ ਜਾਂਦਾ ਹੈ ਕਿ ਇੱਥੇ ਗੁਰੂ ਹਰਿਰਾਏ ਸਾਹਿਬ ਜੀ ਨੇ ਇਹ ਸਰੋਵਰ ਜਿਹੜਾ ਹੈਗਾ ਉੱਥੇ ਚਸ਼ਮਾ ਪ੍ਰਗਟ ਕੀਤਾ ਸੀਗਾ, ਉਹ ਉਸੇ ਤਰ੍ਹਾਂ ਪੁਰਾਤਨ ਰੱਖਿਆ ਗਿਆ ਹੈ ਅਤੇ ਇਸ਼ਨਾਨ ਕਰਨ ਲਈ ਇਹ ਨਵਾਂ ਸਰੋਵਰ ਤਿਆਰ ਕੀਤਾ ਗਿਆ ਹੈ। ਜਦੋਂ ਵੀ ਤੁਸੀਂ ਗੁਰਦੁਆਰਾ ਹਰੀਆਂ ਵੇਲਾਂ ਪਾਤਸ਼ਾਹੀ ਸੱਤਵੀਂ ਆਓ ਤਾਂ ਇੱਥੇ ਸਰੋਵਰ ਦੇ ਦਰਸ਼ਨ ਕਰਦੇ ਕਰਦੇ ਪਿੱਛੇ ਜਰਾ ਜਾ ਕੇ ਜ਼ਰੂਰ ਉਹ ਦਰਸ਼ਨ ਕਰੋ। ਇਹ ਬੋਰਡ ਤੁਸੀਂ ਪੜ੍ਹ ਰਹੇ ਹੋ, ਮੋਤੀ ਸਰੋਵਰ ਪਾਤਸ਼ਾਹੀ ਸੱਤਵੀਂ। ਸਾਈਡ ਦੀ ਹੁੰਦੇ ਹੋਏ ਵਿੱਚੋਂ ਦੀ ਤੁਸੀਂ ਅੱਗੇ ਤੱਕ ਵੀ ਜਾ ਸਕਦੇ ਹੋ। ਇੱਥੇ ਆਲੇ ਦੁਆਲੇ ਜੰਗਲ ਹੀ ਜੰਗਲ ਮਿਲੂਗਾ। ਇੱਥੇ ਜੋ ਸ਼ਹਿਰ ਦਾ ਸ਼ੋਰ ਸ਼ਰਾਬਾ ਹੁੰਦਾ ਬਿਲਕੁਲ ਉਸ ਤੋਂ ਦੂਰ ਇੱਕ ਪੀਸਫੁਲ, ਇੱਕ ਮਨ ਨੂੰ ਸ਼ਾਂਤੀ ਮਿਲਦੀ ਹੈ ਇੱਥੇ ਆ ਕੇ। ਸਰੋਵਰ ਦੀ ਪਰਿਕਰਮਾ ਜੋ ਹੈ ਇਹ ਆਲੇ ਦੁਆਲੇ ਸਾਰੀ ਅੰਬਾਂ ਦੇ ਬਾਗ ਨਾਲ ਘਿਰੀ ਹੋਈ ਆ। ਆਉਣ ਵਾਲੇ ਦਿਨਾਂ ਦੇ ਵਿੱਚ ਹੋਲੇ ਮਹੱਲੇ ਦੇ ਦਿਨ ਆ ਰਹੇ ਆ ਅਤੇ ਹੋਲੇ ਮਹੱਲੇ ਦੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਨਿਹੰਗ ਫੌਜਾਂ ਗੁਰਦੁਆਰਾ ਹਰੀਆਂ ਵੇਲਾਂ ਸਾਹਿਬ ਅਤੇ ਇੱਥੇ ਸਰੋਵਰ ਦੇ ਆਲੇ ਦੁਆਲੇ ਇਹਨਾਂ ਅੰਬਾਂ ਦੇ ਥੱਲੇ ਡੇਰੇ ਲਾਉਂਦੀਆਂ ਹਨ, ਨਿਵਾਸ ਕਰਦੀਆਂ ਹਨ। ਉਹਨਾਂ ਦਿਨਾਂ ਦੇ ਵਿੱਚ ਆ ਕੇ ਵੀ ਇਹ ਦਰਸ਼ਨ ਕਰਨੇ ਚਾਹੀਦੇ ਹਨ। ਉਹ ਨਜ਼ਾਰਾ ਵੱਖਰਾ ਹੀ ਹੁੰਦਾ ਹੈ ਕਿ ਕਿੱਦਾਂ ਨਿਹੰਗ ਫੌਜਾਂ, ਖਾਲਸਾ ਫੌਜਾਂ ਕਿੱਦਾਂ ਇਹਨਾਂ ਅੰਬਾਂ ਦੇ ਥੱਲੇ ਆਪਣੇ ਨਿਵਾਸ ਕੀਤੇ ਹੋਏ ਹਨ। ਗੁਰੂ ਦੀਆਂ ਫੌਜਾਂ ਨਾਮ ਜਪ ਰਹੀਆਂ ਹਨ, ਘੋੜੇ ਬੰਨ੍ਹੇ ਹੋਏ ਹਨ, ਘੋੜਿਆਂ ਦੀਆਂ ਸੇਵਾ ਕਰ ਰਹੀਆਂ ਹਨ। ਇੱਥੇ ਸਰੋਵਰ ਦੇ ਸਾਹਮਣੇ ਇੱਕ ਕਮਰਾ ਹੈਗਾ ਆ, ਉੱਥੇ ਬਜ਼ੁਰਗ ਰਹਿੰਦੇ ਹਨ ਜੋ ਇੱਥੇ ਸੇਵਾ ਸੰਭਾਲ ਕਰਦੇ ਹਨ। ਜਦੋਂ ਵੀ ਆਓ ਉਹਨਾਂ ਦੇ ਦਰਸ਼ਨ ਕਰਕੇ ਵੀ ਆਓ, ਉਹਨਾਂ ਨੂੰ ਫਤਿਹ ਬੁਲਾ ਕੇ ਆਓ। ਸਰੋਵਰ ਦੇ ਬਾਹਰਲਾ ਦ੍ਰਿਸ਼ ਬਹੁਤ ਹੀ ਸ਼ਾਨਦਾਰ ਹੈ। ਇੱਥੇ ਗੱਲ ਯਾਦ ਆਉਂਦੀ ਹੈ ਕਿ ਜਦੋਂ ਵੀ ਹਰੀਆਂ ਵੇਲਾਂ ਆਉਂਦੇ ਸਨ, ਬਾਬਾ ਨਿਹਾਲ ਸਿੰਘ ਜੀ ਮਿਲਦੇ ਸਨ। ਉਹ ਕਿਹਾ ਕਰਦੇ ਸਨ ਕਿ ਜਿਵੇਂ ਇੱਕ ਚਸ਼ਮਾ ਹੈ, ਸਰੋਵਰ ਹੈ, ਉਹ ਇੱਕ ਨਦੀ ਨਾਲ ਜੁੜਿਆ ਹੈ ਜਾਂ ਉੱਥੇ ਪਾਣੀ ਬਦਲਦਾ ਰਹਿੰਦਾ ਹੈ, ਤਾਂ ਉੱਥੇ ਆਲੇ ਦੁਆਲੇ ਹਰਿਆ ਭਰਿਆ ਫੁੱਲ ਪੰਛੀ ਚਹਿਕਦੇ ਰਹਿੰਦੇ ਹਨ। ਪਰ ਜਦੋਂ ਉਹ ਦਰਿਆ ਨਾਲੋਂ ਟੁੱਟ ਜਾਂਦਾ ਹੈ ਤਾਂ ਉਹ ਕੀ ਕਰਦਾ, ਸੜਿਆਣ ਮਾਰਨ ਲੱਗ ਜਾਂਦਾ। ਇਸੇ ਤਰ੍ਹਾਂ ਇੱਕ ਮਨੁੱਖ ਨੂੰ ਵੀ ਨਾਮ ਨਾਲ, ਨਿਤਨੇਮ ਨਾਲ ਜੁੜੇ ਰਹਿਣਾ ਚਾਹੀਦਾ ਹੈ, ਤਾਂ ਉੱਥੋਂ ਵੀ ਉਸਦੇ ਸਰੀਰ 'ਚੋਂ ਵੀ ਖੁਸ਼ਬੂ ਆਉਂਦੀ ਰਹੇ। ਆਓ ਮੇਨ ਗੇਟ ਰਾਹੀਂ ਮੋਤੀ ਸਰੋਵਰ ਤੋਂ ਥੋੜ੍ਹੇ ਕੁ ਹੀ ਦੂਰੀ 'ਤੇ ਮੇਨ ਗੁਰਦੁਆਰਾ ਸਾਹਿਬ ਹੈਗਾ। ਹਰਿ ਰਾਏ ਸਾਹਿਬ ਜੀ ਕੀਰਤਪੁਰ ਸਾਹਿਬ ਜੀ ਦੀ ਧਰਤੀ ਤੋਂ ਚੱਲ ਕੇ 2200 ਘੋੜੇ ਨਾਲ ਸੀਗੇ, ਫੌਜਾਂ ਨਾਲ ਸੀਗੀਆਂ, ਇੱਥੇ ਆਏ। ਇੱਥੇ ਆ ਕੇ ਪ੍ਰੇਮਦਾਸ ਬਲੱਗਣ ਜੀ ਜੋ ਸੈਣੀ ਬਰਾਦਰੀ ਨਾਲ ਸੰਬੰਧਿਤ ਰੱਖਦੇ ਸਨ, ਇੱਥੇ ਉਹ ਉਹਨਾਂ ਕੋਲ ਉਹਨਾਂ ਨੇ ਠਹਿਰਾਵ ਕੀਤਾ। ਪਾਰਕਿੰਗ ਤੋਂ ਅੱਗੇ ਵਾਲਾ ਏਰੀਆ ਜੋ ਸਾਰਾ ਦਿਖਾਈ ਦੇ ਰਿਹਾ ਹੈ, ਇੱਥੇ ਘੋੜਿਆਂ ਦੀ ਸੇਵਾ ਹੁੰਦੀ ਹੈ, ਇੱਥੇ ਘੋੜਿਆਂ ਦਾ ਨਿਵਾਸ ਹੈਗਾ ਆ। ਇਹ ਮੇਨ ਗੇਟ ਹੈ ਘੋੜਿਆਂ ਦੇ ਨਿਵਾਸ ਦਾ। ਸਾਹਮਣੇ ਹੀ ਪ੍ਰੇਮਦਾਸ ਬਲੱਗਣ ਜੀ ਦੇ ਕੋਲ ਜਿੱਥੇ ਗੁਰੂ ਹਰਿਰਾਏ ਸਾਹਿਬ ਜੀ ਠਹਿਰਾਵ ਕੀਤਾ ਸੀਗਾ, ਉੱਥੇ ਠਹਿਰੇ ਸਨ। ਸਾਹਮਣੇ ਮੇਨ ਗੁਰਦੁਆਰਾ ਸਾਹਿਬ ਦਾ ਗੇਟ ਹੈਗਾ। ਇੱਕ ਸਾਈਡ ਨੂੰ ਇੱਥੇ ਖੱਬੇ ਹੱਥ ਨੂੰ
ਲੰਗਰ ਹਾਲ ਹੈਗਾ। ਇਹ ਜਿਹੜਾ ਇਮਾਰਤ ਦੇਖ ਰਹੇ ਹਾਂ, ਇਹ ਨਵੀਂ ਇਮਾਰਤ ਬਣੀ ਹੈ, ਜਿੱਥੇ kirtan ਸਮਾਗਮ ਹੁੰਦੇ ਹਨ। ਜਦੋਂ ਵੱਡੇ ਸਮਾਗਮ ਹੁੰਦੇ ਹਨ, ਸੰਗਤ ਜੁੜਦੀ ਹੈ ਤਾਂ ਇੱਥੇ ਸਮਾਗਮ ਹੁੰਦੇ ਹਨ। ਪਿੱਛੇ ਪਾਰਕ ਬਣੀ ਹੋਈ ਹੈ, ਜਿੱਥੇ ਬਹੁਤ ਸਾਰੇ ਬੱਚੇ ਖੇਡਦੇ ਨਜ਼ਰ ਆਉਣਗੇ। ਪਾਰਕ ਦੇ ਨਾਲ ਹੀ ਐਂਟਰੀ ਗੇਟ ਹੈ, ਜੋ ਮੇਨ ਗੇਟ ਇਹ ਸਾਹਮਣੇ ਤੁਹਾਨੂੰ ਦਿਖ ਰਿਹਾ ਹੈ। ਇੱਧਰ ਕਾਰ ਪਾਰਕਿੰਗ ਹੈ। ਪਾਰਕਿੰਗ ਤੋਂ ਜਦੋਂ ਅਸੀਂ ਅੱਗੇ ਚੱਲਦੇ ਹਾਂ, ਇੱਧਰ ਸਾਈਡ 'ਤੇ ਇੱਕ ਨਵਾਂ ਇਮਾਰਤ ਬਣੀ ਹੋਈ ਹੈ, ਨਵੀਂ ਇਮਾਰਤ ਬਣੀ ਆ। ਇਹ ਹੁਣੀ ਹੁਣੀ ਬਣੀ ਹੈਗੀ ਆ। ਇੱਥੇ ਦਾ ਇਤਿਹਾਸ ਦੱਸਿਆ ਜਾਂਦਾ ਕਿ ਗੁਰੂ ਹਰਿਰਾਏ ਸਾਹਿਬ ਜੀ ਜਦੋਂ ਆਏ ਸੀਗੇ, ਇੱਥੇ ਤੰਬੂ ਲਾਇਆ ਸੀਗਾ। ਇੱਥੇ 3 ਦਿਨ ਰਹੇ ਅਤੇ ਜਿਹੜੇ ਇੱਥੇ ਨਾਮ ਅਭਿਆਸ ਕਰਦੇ ਸੀ, ਗੁਰਮਤਿ ਪ੍ਰਚਾਰ ਕਰਦੇ ਸਨ, ਸਿੱਖੀ ਪ੍ਰਚਾਰ ਕਰਦੇ ਸਨ। ਇਸ ਨਵੀਂ ਇਮਾਰਤ ਦੇ ਨਾਲ ਹੀ ਥੋੜ੍ਹਾ ਜਿਹਾ ਅੱਗੇ ਜਾਂਦੇ ਹਾਂ, 24/7 ਇੱਥੇ ਲੰਗਰ ਚੱਲਦਾ ਹੈ। ਤੁਸੀਂ ਪ੍ਰਸ਼ਾਦਾ ਛਕ ਸਕਦੇ ਹੋ, ਚਾਹ ਦਾ ਲੰਗਰ ਛਕ ਸਕਦੇ ਹੋ। ਜਦੋਂ ਤੁਸੀਂ ਜਾਂਦੇ ਹੋ ਮੇਨ ਗੇਟ ਵੱਲ ਨੂੰ, ਤਾਂ ਖੱਬੇ ਹੱਥ ਨੂੰ ਇੱਕ ਸ਼ਹੀਦੀ ਗੁਲਦਸਤਾ ਲੱਗਾ ਹੋਇਆ ਹੈ, ਜੋ ਮੈਂ ਦਿਖਾਉਣਾ ਭੁੱਲ ਗਿਆ। ਇਹਦੇ ਵਿੱਚ ਉੱਥੇ ਜਦੋਂ ਪਾਉਂਟਾ ਸਾਹਿਬ ਆਜ਼ਾਦ ਕਰਾਇਆ ਸੀਗਾ, ਮਹੰਤਾਂ ਦੇ ਕਬਜ਼ੇ ਤੋਂ ਆਜ਼ਾਦ ਕਰਾਇਆ ਸੀਗਾ, ਬਾਬਾ ਨਿਹਾਲ ਸਿੰਘ ਦੀ ਅਗਵਾਈ ਦੇ ਵਿੱਚ ਜਿਹੜੇ ਨਾਲ ਸਿੰਘ ਗਏ ਸੀਗੇ, ਉਹ ਸ਼ਹੀਦ ਹੋਏ ਸੀ, ਉਹਨਾਂ ਦੇ ਨਾਮ ਲਿਖੇ ਹੋਏ ਹਨ। ਜਿੱਥੇ ਤੱਕ ਮੈਨੂੰ ਯਾਦ ਹੈ ਕਿ ਬਾਬਾ ਨਿਹਾਲ ਸਿੰਘ ਦੇ ਗਲੇ ਦੇ ਵਿੱਚ ਗੋਲੀ ਲੱਗੀ ਸੀਗੀ ਅਤੇ ਅਕਾਲ ਤਖਤ ਤੋਂ ਉਹਨਾਂ ਨੂੰ ਜਿੰਦਾ ਸ਼ਹੀਦ ਦਾ ਖਿਤਾਬ ਮਿਲਿਆ ਸੀਗਾ। ਮੇਨ ਗੇਟ ਰਾਹੀਂ ਅਸੀਂ ਐਂਟਰੀ ਕਰਦੇ ਹਾਂ ਤਾਂ ਸਾਹਮਣੇ ਬੋਰਡ ਲੱਗਾ ਹੈ, ਸਿਮਰੋ ਸ਼੍ਰੀ ਹਰਿ ਰਾਏ, ਗੁਰਦੁਆਰਾ ਹਰੀਆਂ ਵੇਲਾਂ, ਪਾਤਸ਼ਾਹੀ ਸੱਤਵੀਂ। ਪ੍ਰੇਮਦਾਸ ਬਲਗਨ ਜੀ ਨੇ ਜਦੋਂ ਘੋੜੇ ਨੂੰ ਵੇਲਾਂ ਪਾਈਆਂ ਸੀਗੀਆਂ ਤਾਂ ਗੁਰੂ ਮਹਾਰਾਜ ਨੇ ਦੇਖਿਆ ਕਿ ਘੋੜਾ ਬੜਾ ਖੁਸ਼ ਨਜ਼ਰ ਆ ਰਿਹਾ। ਉਹਨਾਂ ਨੇ ਪੁੱਛਿਆ ਕਿ ਘੋੜਾ ਕਿਉਂ ਖੁਸ਼ ਨਜ਼ਰ ਆ ਰਿਹਾ? ਫਿਰ ਉਹਨਾਂ ਨੇ ਦੇਖਿਆ ਕਿ ਇਹ ਵੇਲਾਂ ਪਈਆਂ ਹੋਈਆਂ ਹਨ। ਪੁੱਛਿਆ ਕਿ ਪ੍ਰੇਮਦਾਸ ਬਲਗਨ ਜੀ ਨੇ ਦੱਸਿਆ ਕਿ ਮੈਂ ਇੱਥੋਂ ਹਰੀਆਂ ਵੇਲਾਂ ਪੁੱਟ ਕੇ ਪਾਈਆਂ ਹਨ, ਇਹਨਾਂ ਨੂੰ ਖਾ ਕੇ ਘੋੜਾ ਬੜਾ ਖੁਸ਼ ਹੋਇਆ ਹੈ। ਮਹਾਰਾਜ ਨੇ ਵਰ ਦਿੱਤਾ ਕਿ ਇੱਥੇ ਇਹ ਹਰੀਆਂ ਵੇਲਾਂ ਹਮੇਸ਼ਾ ਲਈ ਹਰੀਆਂ ਰਹਿਣਗੀਆਂ। ਇਹ ਜੋ ਤੁਸੀਂ ਦਰਸ਼ਨ ਕਰਕੇ ਹਟੇ ਹੋ, ਇਹ ਪ੍ਰੇਮ ਦਾਸ ਬਲਗਨ ਜੀ ਦਾ ਨਿਵਾਸ ਸਥਾਨ ਸੀ। ਇਹਨਾਂ ਸਾਹਮਣੇ ਹੀ ਹਰੀਆਂ ਵੇਲਾਂ ਹਨ। ਗੁਰੂ ਜੀ ਨੇ ਵਰ ਦਿੱਤਾ ਸੀ ਕਿ ਇਹ ਵੇਲਾਂ ਹਮੇਸ਼ਾ ਹਰੀਆਂ ਰਹਿਣਗੀਆਂ ਅਤੇ ਜੋ ਇੱਥੇ ਮਨ ਅਤੇ ਤਨ ਨਾਲ ਸੇਵਾ ਕਰੂਗਾ, ਉਹਨਾਂ ਦਾ ਮਨ ਅਤੇ ਤਨ ਵੀ ਹਰਿਆ ਭਰਿਆ ਰਹੂਗਾ। ਗੁਰਦੁਆਰਾ ਸਾਹਿਬ ਦੇ ਚਾਰੇ ਦਿਸ਼ਾਵਾਂ 'ਚ ਮੇਨ ਵੱਡੇ ਗੇਟ ਲੱਗੇ ਹੋਏ ਹਨ। ਇੱਕ ਉੱਤਰ ਵਾਲੇ ਪਾਸੇ ਜਿਹੜਾ ਇਹ ਗੇਟ ਲੱਗਾ ਹੋਇਆ ਹੈ, ਇੱਥੇ ਤੁਸੀਂ ਬੋਰਡ ਦੇਖੋਗੇ, ਗੁਰਦੁਆਰਾ ਸ਼ਹੀਦ ਸਿੰਘਾਂ। ਇੱਥੋਂ ਦੀ ਅੱਗੇ ਪੈਦਲ ਜਾਣ ਦਾ ਰਸਤਾ ਹੈਗਾ ਗੁਰਦੁਆਰਾ ਸਾਹਿਬ ਜੀ ਨੂੰ। ਇੱਥੇ ਬਾਬਾ ਅਜੀਤ ਸਿੰਘ ਜੀ ਆਏ ਸਨ। ਆਓ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੀਏ ਅਤੇ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਜਾਣਨ ਦੀ ਕੋਸ਼ਿਸ਼ ਕਰੀਏ। ਇਹ ਗੁਰਦੁਆਰਾ ਆਲੇ ਦੁਆਲੇ ਦਰੱਖਤਾਂ ਨਾਲ ਘਿਰਿਆ ਹੋਇਆ ਹੈ।
ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਮੇਰੇ ਪਿੱਛੇ ਗੁਰਦੁਆਰਾ ਹਰੀਆਂ ਵੇਲਾਂ ਪਾਤਸ਼ਾਹੀ ਸੱਤਵੀਂ ਦੇ ਦਰਸ਼ਨ ਕਰ ਰਹੇ ਹੋ। ਇੱਥੋਂ ਆਪਾਂ ਬੈਕ ਸਾਈਡ ਇੱਥੇ ਇੱਕ ਗੁਰਦੁਆਰਾ ਸਾਹਿਬ ਹੈਗਾ, ਜੋ ਸ਼ਹੀਦਾਂ ਦਾ ਗੁਰਦੁਆਰਾ ਹੈ। ਪਿੱਛੇ ਮੇਰੇ ਰਸਤਾ ਜਾ ਰਿਹਾ। ਇੱਥੇ ਬਾਬਾ ਸਾਹਿਬਜ਼ਾਦਾ ਅਜੀਤ ਸਿੰਘ ਜੀ ਆਏ ਸੀਗੇ, ਇਹ ਕਿਉਂਕਿ ਸਾਨੂੰ ਪਤਾ ਕਿ ਜਬਰ ਖਾਂ ਪੰਡਤ ਦੀ ਘਰ ਵਾਲੀ ਨੂੰ ਲੈ ਕੇ ਆ ਗਿਆ ਸੀਗਾ, ਚੱਕ ਲਿਆਇਆ ਸੀਗਾ। ਉਹਨੂੰ ਛੁਡਾਉਣ ਲਈ ਗੁਰੂ ਗੋਬਿੰਦ ਸਿੰਘ ਜੀ ਕੋਲ ਪੰਡਤ ਗਿਆ ਸੀਗਾ, ਤਾਂ ਉਹ ਜਿਹੜੇ ਇੱਥੇ ਆਏ ਸੀਗੇ ਛਡਾਉਣ ਲਈ, ਤਾਂ ਕੁਝ ਸਿੰਘ ਸ਼ਹੀਦ ਹੋ ਗਏ ਸੀ। ਉਹਨਾਂ ਦੇ ਵਿੱਚੋਂ ਦੋ ਸਿੰਘ ਜਿਹੜੇ ਇੱਥੇ ਸ਼ਹੀਦ ਹੋਏ ਸੀਗੇ, ਉਹਨਾਂ ਦਾ ਇੱਥੇ ਸੰਸਕਾਰ ਕੀਤਾ ਸੀਗਾ ਬਾਬਾ ਜੀ ਨੇ। ਅਤੇ ਪਿੱਛੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈਗਾ ਆ। ਆਓ ਉੱਥੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਚੱਲੀਏ ਜੀ।
ਇਸ ਗੁਰੂ ਘਰ ਦਾ ਇਤਿਹਾਸ ਜਾਣਨ ਲਈ ਸਾਨੂੰ Anandpur Sahib ਸੁਰਤੀ ਲੈ ਕੇ ਜਾਣੀ ਪਊਗੀ, ਜਦੋਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਕੋਲ ਬ੍ਰਾਹਮਣ ਪਾਰਸ ਦਾਸ ਆਇਆ, ਬੇਨਤੀ ਲੈ ਕੇ ਆਇਆ, ਫਰਿਆਦ ਲੈ ਕੇ ਆਇਆ ਕਿ ਮੇਰੀ ਘਰਵਾਲੀ ਨੂੰ ਜਾਬਰ ਖਾਨ ਜ਼ਬਰਦਸਤੀ ਚੱਕ ਕੇ ਲੈ ਗਿਆ ਹੈ, ਇੱਕ ਤੁਸੀਂ ਹੀ ਹੋ ਜੋ ਮੇਰੀ ਹੈਲਪ ਕਰ ਸਕਦੇ ਹੋ। ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਅਜੀਤ ਸਿੰਘ, ਸਾਹਿਬਜ਼ਾਦਾ ਅਜੀਤ ਸਿੰਘ ਜੀ ਨੂੰ ਵੱਲ ਇਸ਼ਾਰਾ ਕੀਤਾ, ਉਹਨਾਂ ਨੂੰ ਭੇਜਿਆ ਕੁਝ ਸਿੰਘਾਂ ਦੇ ਨਾਲ, ਅਤੇ ਉਹਨਾਂ ਨੇ ਜਾਬਰ ਖਾਨ ਨਾਲ ਯੁੱਧ ਕਰਕੇ ਪਾਰਸਰਾਮ ਦੀ ਘਰਵਾਲੀ ਨੂੰ ਵਾਪਿਸ ਪਾਰਸਰਾਮ ਕੋਲ ਪਹੁੰਚਾਇਆ। ਸਾਹਿਬਜ਼ਾਦਾ ਅਜੀਤ ਸਿੰਘ ਜੀ ਦੇ ਨਾਲ ਦੇ ਕੁਝ ਸਿੰਘ ਜ਼ਖਮੀ ਹੋਏ, ਕੁਝ ਸਿੰਘ ਸ਼ਹੀਦ ਹੋਏ। ਉਹਨਾਂ ਦੇ ਵਿੱਚੋਂ ਦੋ ਸਿੰਘਾਂ ਦੀ ਸ਼ਹੀਦੀ ਅਤੇ ਉਹਨਾਂ ਦਾ ਸੰਸਕਾਰ ਇਸ ਅਸਥਾਨ 'ਤੇ ਹੋਇਆ ਸੀਗਾ ਜਿੱਥੇ ਅਸੀਂ ਜਾ ਰਹੇ ਹਾਂ। ਬਾਕੀ ਸਿੰਘਾਂ ਦਾ ਸੰਸਕਾਰ ਸਾਨੂੰ ਪਤਾ ਹੈ। ਗੁਰਦੁਆਰਾ ਸ਼ਹੀਦ ਸਿੰਘਾਂ ਮਾਹਲਪੁਰ, ਜੋ ਮਾਹਲਪੁਰ ਆਪਾਂ ਕਹਿੰਦੇ ਹਾਂ, ਉੱਥੇ ਇੱਕ ਗੁਰਦੁਆਰਾ ਬਣਿਆ ਹੋਇਆ ਹੈ, ਉੱਥੇ ਵੀ ਅਸੀਂ ਦਰਸ਼ਨ ਕਰਨ ਜਾਵਾਂਗੇ। ਇਸ ਗੁਰੂ ਘਰ ਨੂੰ ਜਾਂਦਿਆਂ ਆਲੇ ਦੁਆਲੇ ਦਰੱਖਤ ਹੀ ਦਰੱਖਤ ਹਨ, ਖੇਤ ਹੀ ਖੇਤ ਹਨ। ਇੱਦਾਂ ਲੱਗਦਾ ਹੈਗਾ ਕਿ ਅਸੀਂ ਸ਼ਹਿਰ ਦੀ ਸਥਾਨ 'ਤੇ ਆ ਕੇ ਲੱਗਦਾ ਹੈ ਕਿ ਸ਼ਹਿਰ ਦੀ ਦੌੜ ਭੱਜ ਨਾਲੋਂ ਅਸੀਂ ਕਿਤੇ ਦੂਰ ਆ ਗਏ ਹਾਂ, ਵਾਹਿਗੁਰੂ ਦੇ ਕੋਲ ਆ ਗਏ ਹਾਂ। ਇਸ ਬੋਰਡ ਤੋਂ ਇਸ ਗੁਰੂ ਘਰ ਦਾ ਤੁਸੀਂ ਇਤਿਹਾਸ ਪੜ੍ਹ ਸਕਦੇ ਹੋ। ਇਸ ਗੁਰੂ ਘਰ ਦੇ ਆਲੇ ਦੁਆਲੇ ਅੰਬਾਂ ਦੇ ਦਰੱਖਤ, ਹੋਰ ਬਹੁਤ ਸਾਰੇ ਦਰੱਖਤ ਹਨ, ਖੇਤ ਹੀ ਖੇਤ ਹਨ। ਇੱਥੇ ਤੁਹਾਨੂੰ ਕੋਈ ਵੀ ਦੁਨਿਆਵੀ ਸ਼ੋਰ ਨਹੀਂ ਮਿਲੂਗਾ, ਸਿਰਫ ਪੰਛੀਆਂ ਦੀਆਂ ਆਵਾਜ਼ਾਂ, ਜਾਨਵਰਾਂ ਦੀਆਂ ਆਵਾਜ਼ਾਂ, ਕੁਦਰਤੀ ਆਵਾਜ਼ਾਂ ਹੀ ਮਿਲਣਗੀਆਂ। ਜਦੋਂ ਵੀ ਆਓ GURUDWARA HARIANWELA ਸਾਹਿਬ, ਕੁਛ ਪਲ ਇੱਥੇ ਬਹਿ ਕੇ ਸਿਮਰਨ ਕਰੋ, ਪਾਠ ਕਰੋ। ਇੱਦਾਂ ਲੱਗਦਾ ਹੈ ਕਿ ਅਸੀਂ ਇਕਾਂਤ 'ਚ ਬੈਠੇ ਹਾਂ, ਸੋਲਟੀਟਿਊਡ ਕਰ ਰਹੇ ਹਾਂ ਅਤੇ ਵਾਹਿਗੁਰੂ ਦੇ ਕੋਲ ਹਾਂ। ਤੁਸੀਂ ਇਸੇ ਤਰ੍ਹਾਂ ਇਸ ਵੀਡੀਓ ਨੂੰ ਦੇਖਦੇ ਬਹੁਤ ਸਪੋਰਟ ਕੀਤੀ, ਫੀਡਬੈਕ ਕਮੈਂਟ ਦੇ ਵਿੱਚ ਜ਼ਰੂਰ ਦੇਣਾ। ਹੋਰ ਬਹੁਤ ਸਾਰੇ vlog ਆ ਰਹੇ ਹਨ, ਕਮੈਂਟ 'ਚ ਦੱਸਣਾ ਕਿ ਕਿਹੜੇ ਗੁਰੂ ਘਰ ਦੇ ਦਰਸ਼ਨ ਕਰਨ ਜਾਈਏ। ਜਦੋਂ ਵੀ ਅਸੀਂ vlog ਬਣਾਵਾਂਗੇ ਆਉਣ ਵਾਲੇ ਦਿਨਾਂ 'ਚ, ਇਹ ਕੋਸ਼ਿਸ਼ ਕਰਾਂ ਕਿ ਉੱਥੋਂ ਸਾਨੂੰ ਕੀ ਸਿੱਖਣ ਨੂੰ ਮਿਲਿਆ, ਕੀ ਮਹਿਸੂਸ ਕਰ ਰਹੇ ਹਾਂ। ਇੱਥੇ ਜਿੱਦਾਂ ਇੱਥੇ ਆ ਕੇ ਇੱਦਾਂ ਲੱਗਦਾ ਕਿ ਸ਼੍ਰੀ ਗੁਰੂ ਹਰਿਰਾਏ ਸਾਹਿਬ ਜੀ ਇੱਥੇ ਹੀ ਹਨ, ਸਾਡੇ ਅੰਗ ਸੰਗ ਹਨ। ਇੱਦਾਂ ਲੱਗਦਾ ਕਿ ਹਜੇ ਵੀ ਗੁਰੂਆਂ ਦੇ ਘੋੜੇ ਇੱਥੇ ਬੱਝੇ ਹੋਏ ਹਨ, ਛਬੀਲਾਂ ਖਾ ਕੇ ਪ੍ਰਸੰਨ ਹੋ ਰਹੇ ਹਨ। ਇਸ ਬੋਰਡ ਤੋਂ ਤੁਸੀਂ ਸੰਪੂਰਨ ਇਤਿਹਾਸ ਪੜ੍ਹ ਸਕਦੇ ਹੋ। ਜੇ ਕੋਈ ਵੀ ਭੁੱਲ ਚੁੱਕ ਹੋ ਜਾਵੇ ਮੈਨੂੰ ਮੇਰੇ ਕੋਲੋਂ ਇਤਿਹਾਸ ਦੱਸਣ ਤੋਂ, ਉਹਦੇ ਲਈ ਮਾਫੀ ਆ। ਇਸ ਬੋਰਡ ਤੋਂ ਖੱਬੇ ਹੱਥ ਹੀ ਇੱਕ ਛੋਟਾ ਨਿਸ਼ਾਨ ਸਾਹਿਬ ਬਣਿਆ ਹੋਇਆ ਹੈ, ਜਿਹਦੇ ਤੁਹਾਨੂੰ ਦਰਸ਼ਨ ਮੈਂ ਹੁਣੇ ਕਰਵਾਉਂਦਾ ਹਾਂ। ਉਹ ਨਿਸ਼ਾਨ ਸਾਹਿਬ ਬਾਬਾ ਸਾਹਿਬਜ਼ਾਦਾ ਅਜੀਤ ਸਿੰਘ ਜੀ ਦੀ ਯਾਦ ਦੇ ਵਿੱਚ ਬਣਿਆ ਹੋਇਆ ਹੈ। ਇਹ ਜਿਹੜਾ ਅਸਥਾਨ ਹੈ, ਸਾਨੂੰ ਹੁਣ ਤੱਕ ਪਤਾ ਲੱਗ ਗਿਆ ਕਿ ਇੱਥੇ ਗੁਰੂ ਹਰਿਰਾਏ ਸਾਹਿਬ ਜੀ ਆਏ ਸਨ ਅਤੇ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਅਜੀਤ ਸਿੰਘ ਜੀ ਆਏ ਸਨ। ਇੱਥੋਂ ਨਿਸ਼ਾਨ ਸਾਹਿਬ ਤੋਂ ਬਾਹਰ ਜਾਂਦੇ ਹੀ ਮੁੱਖ ਦਫ਼ਤਰ ਸਾਨੂੰ ਦੇਖਣ ਨੂੰ ਮਿਲੂਗਾ। ਇਹ ਮੇਨ ਗੇਟ ਹੈ।
ਗੁਰਦੁਆਰਾ ਸਾਹਿਬ ਦਾ ਮੇਨ ਗੇਟ ਹੈ। ਇਸ ਤੋਂ ਸੱਜੇ ਹੱਥ ਨੂੰ ਹੀ ਸਾਨੂੰ ਲੰਗਰ ਹਾਲ ਮਿਲ ਜੂਗਾ, ਜਿੱਥੇ 24/7 ਲੰਗਰ ਪ੍ਰਸ਼ਾਦਾ ਤਿਆਰ ਹੁੰਦਾ ਹੈ। ਗਰਮੀਆਂ ਦੇ ਵਿੱਚ ਇੱਥੇ ਲੱਸੀ ਦਾ ਲੰਗਰ ਛਕਣ ਲਈ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਹਨ।
ਜੀ ਦੀ ਕਿਰਪਾ ਨਾਲ ਇਹ vlog ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਸਾਰਿਆਂ ਨੂੰ ਰਿਕੁਐਸਟ ਹੈਗੀ ਹੈ ਕਿ ਸਾਰੇ ਜਾਣੇ ਸ਼ੇਅਰ ਜ਼ਰੂਰ ਕਰਿਓ vlog ਮੇਰੇ ਚੈਨਲ ਨੂੰ। ਚੈਨਲ ਦਾ ਨਾਮ ਹੈਗਾ Davinder Singh Giganwal, ਇਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਸਾਰੇ ਮੈਂ vlog ਲੈ ਕੇ ਆਊਂ।